अक्सर लोग बेहतर भविष्य और अच्छी कमाई के लिए विदेश जाना पसंद करते हैं जिसके चलते उत्तराखंड के रुद्रपुर का एक युवक विदेश का वीज़ा बनवाने के लिए अमृतसर के एक इमिग्रेशन ऑफिस पहुंचा और वहां पर उसने अपना न्यूजीलैंड का वर्क वीज़ा अप्लाई किया मीडिया से बात करते हुए युवक ने बताया कि जब उसे एक निजी इमिग्रेशन से फ़ोन आया कि उसका वर्क वीज़ा लग गया है और जब वह अपना वर्क वीज़ा बनवाने के लिए यहां ऑफिस पहुंचा तो उसे वीज़ा दिखाए बिना ही उससे पैसे मांगना शुरू कर दिया युवक ने बताया कि जब उसे वीज़ा देखे बिना पैसे देने से मना कर दिया और कहा कि पहले मुझे वीज़ा की कॉपी दो फिर मैं पैसे दूंगा तो इमिग्रेशन ऑफिस में मौजूद कर्मचारियों और अधिकारियों ने उसे और उसके साथियों से मारपीट शुरू कर दी अब बाद में उन्होंने पुलिस को सूचित किया और रंजीत एवेन्यू थाने में आकर पुलिस में शिकायत दर्ज कराई और वहाँ पीड़ित युवक ने न्याय की गुहार लगाई ਮੇਰਾ ਨਾਮ ਰਮੇਸ਼ ਚੀਮਾ ਹਾਂ ਕਿੱਥੋਂ ਆਏ ਰੁਦਰਪੁਰ ਤੋਂ ਆਇਆ ਉਤਰਾਖੰਡ ਤੋਂ ਗੱਲਬਾਤ ਕੀ ਹੋਈ ਗੱਲਬਾਤ ਇਹ ਤਾਂ ਹੋਈ ਇੱਥੇ ਜਰਮਨ ਇਮੀਗ੍ਰੇਸ਼ਨ ਹੈਗੀ ਹੈ ਬੀ ਬਾਕ ਰੰਜੀਤਾ ਵਿਨਿਊ ਦੇ ਵਿੱਚ ਤੇ ਇਹਨਾਂ ਨੇ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਵਰਕ ਪਰਮਿਟ ਅਸੀਂ ਦਿੰਨੇ ਆ ਤੇ ਇਹਨਾਂ ਨੂੰ ਦੋ ਕੇਸ ਦਿੱਤੇ ਸੀ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਤੇ ਇਹਨਾਂ ਨੇ ਸ਼ੋਰਟੀ ਦਿੱਤੀ ਸੀ ਵੀ ਅਸੀਂ ਵੀਜ਼ਾ ਕੱਢ ਦਾਂਗੇ ਤੇ ਜੋ ਇਹਨਾਂ ਨੇ ਇਹਨਾਂ ਦੇ ਹਿਸਾਬ ਨਾਲ ਕਹਿੰਦੇ ਸੀ ਵੀਜ਼ਾ ਆ ਗਿਆ ਤੇ ਤੁਸੀਂ ਪੇਮੈਂਟ ਦੇ ਦਿਓ ਅਸੀਂ ਕਹਿੰਦੇ ਤੁਸੀਂ ਵੀਜ਼ੇ ਦੇ ਪਹਿਲਾਂ ਸਾਨੂੰ ਕਾਪੀ ਦਿਖਾਓ ਸ਼ੋਰਟਿਕ ਅਸੀਂ ਚੈੱਕ ਕਰੀ ਉਹਨੂੰ ਉਸ ਤੋਂ ਬਾਅਦ ਹੀ ਅਸੀਂ ਕੁਝ ਤੁਹਾਨੂੰ ਪੇਮੈਂਟ ਦਵਾਂਗੇ ਇਹ ਕਹਿੰਦੇ ਸਾਡੇ ਆਫਿਸ ਆ ਜਾਓ ਤੇ ਅਸੀਂ ਆ ਆਫਿਸ ਆਏ ਆ ਇਹਨਾਂ ਦੇ ਅੱਜ ਤੇ ਮੇਰੇ ਫਰੈਂਡਸ ਵਗੈਰਾ ਉਹਨਾਂ ਨੂੰ ਵੀ ਬੁਲਾ ਲਿਆ ਵੀ ਚਲੋ ਬੈਠ ਕੇ ਗੱਲ ਕਰ ਲੈਂਦੇ ਆ on the table ਆਪਾਂ ਪੇਮੈਂਟ ਦੇਣੀ ਹੈ ਪੈਸੇ ਦੇਣੇ ਤੇ ਆਪੇ ਵੀਜ਼ਾ ਲੈ ਕੇ ਜਾਣਾ ਤੇ ਅੱਜ ਫਿਰ ਇਹਨਾਂ ਨੇ ਆ ਜਾਏ ਆ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਬਾਰ ਬਾਰ ਕਿਉਂ ਲਿੰਗਰ ਔਨ ਕਰਦੇ ਪਏ ਹੋ ਇਹਨਾਂ ਲੇਟ ਕਿਉਂ ਕਰਦੇ ਪਏ ਹੋ ਅਸੀਂ ਵਾਪਸ ਵੀ ਜਾਣਾ ਜੋ ਵੀਜ਼ਾ ਹੈਗਾ ਆਇਆ ਸਾਨੂੰ ਦੋ ਅਸੀਂ ਉਹਨੂੰ ਚੈੱਕ ਕਰੀਏ ਤੁਸੀਂ ਆਪਣੀ ਪੇਮੈਂਟ ਲੈ ਲਓ ਆਪਣੀ ਜਿਹੜੀ ਤੁਹਾਡੀ ਮਿਹਨਤ ਹੈ ਲੈ ਲਓ ਸਾਨੂੰ ਕੋ ਉਹ ਜਸਟ ਇਹਨੀ ਗੱਲ ਹੋਈ ਹੈ ਉਹਨਾਂ ਨੇ ਹਤਾਬਾਈ ਸ਼ੁਰੂ ਕਰਤੀ ਉਹਨਾਂ ਨੇ ਔਰ ਸਡਨਲੀ ਵਿਦਨ 5 ਮਿੰਟਸ ਉਹਨਾਂ ਨੇ ਬਾਉਂਸਰ 8 9 ਬਾਉਂਸਰ ਸਰਦ ਲੈਣਾ ਉਹਨਾਂ ਨੇ ਮਾਰਕਟਾਈ ਕੀਤੀ ਮੇਰੇ ਫਰੈਂਡ ਸੀ ਨਾਲ ਉਹਨਾਂ ਨੂੰ ਉਹਨਾਂ ਨੂੰ ਹਰਟ ਹੋਇਆ ਕਾਫੀ ਜ਼ਿਆਦਾ ਉਹਨਾਂ ਦੇ ਸੱਟਾਂ ਲੱਗੀਆਂ ਨੇ ਮੈਡੀਕਲ ਵੀ ਹੋਇਆ ਉਹਨਾਂ ਦਾ ਸੋ ਇਹ ਕਹਾਣੀ ਹੈ ਸੋ ਇਹ ਇਹ ਬੰਦ ਹੋਣਾ ਚਾਹੀਦਾ ਚਲੋ ਮੈਂ ਹਲੇ ਪੈਸੇ ਦੇਣ ਤੋਂ ਬਚ ਗਿਆ ਠੀਕ ਹੈ ਜੀ ਇਹ ਅੱਗੇ ਹੋਰ ਨਾ ਇਸ ਏਰੀਆ ਦੇ ਵਿੱਚ ਜਾਂ ਬਾਹਰ ਕੋਈ ਹੋਰ ਠੱਗਿਆ ਜਾਵੇ ਸੋ ਹਾਂਜੀ ਕਿੰਨਾ ਸਮਾਂ ਪਹਿਲਾਂ ਤੁਹਾਡੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿਵੇਂ ਹੁੰਦੀ ਹੈ ਕਿਵੇਂ ਤੁਸੀਂ ਪੈਸੇ ਆਨਲਾਈਨ ਪਾਣਨੇ ਹੋ ਜਾਂ ਕਿਵੇਂ ਮੈਂ ਤੁਹਾਨੂੰ ਦੱਸਦਾ ਆਨਲਾਈਨ ਪੈਸੇ ਐਸ ਸਿਰਫ ਸਰਵਿਸ ਫੀਸ ਪਾਈ ਸੀ ਇਹਨਾਂ ਨੂੰ ਠੀਕ ਹੈ ਜੀ ਤਿੰਨ ਫਾਈਲਾਂ ਦੀ अराउंड 10000 ਰੁਪਏ ਪਾਇਆ ਸੀ ਇਹਨਾਂ ਨੂੰ ਤੇ ਇਹ ਹੋਰ ਮੰਗ ਰਹੇ ਸੀ ਮੈਂ ਦਿੱਤੇ ਨਹੀਂ ਮੈਂ ਮਨਾਂ ਕਰਤਾ ਮੈਂ ਕਿਹਾ ਮੈਂ ਕਿਹਾ ਤੁਸੀਂ ਮੇਰੇ ਨਾਲ ਕੋਈ ਕਮਿਟਮੈਂਟ ਹੋਈ ਨਹੀਂ ਹੈ ਤੁਹਾਡੇ ਨਾਲ ਤੁਸੀਂ ਮੈਨੂੰ ਵੀਜ਼ਾ ਦਿਓ ਸ਼ੋਰਟੀ ਦਿਓ ਫਿਰ ਮੈਂ ਦਵਾਂਗਾ ਉਦੋਂ ਬਾਅਦ ਐਰਮੈਨ ਨਹੀਂ ਦੇਣਾ ਤੇ ਇਹਨਾਂ ਨੇ ਫਿਰ ਇਹਨਾਂ ਨੇ ਕਿ ਆ ਵੀ ਅਸੀਂ ਮੈਨਾਂ ਨੂੰ ਕਿਹਾ ਮੈਂ ਕਿ ਮੈਨੂੰ ਆਨਲਾਈਨ ਤੁਸੀਂ ਭੇਜ ਦਿਓ ਮੈਂ ਵੈਰੀਫਾਈ ਇੱਥੇ ਕਰ ਲੈਣਾ ਆਪਣੇ ਆਪਣੇ ਆਫਿਸ ਦੇ ਵਿੱਚ ਕਹਿੰਦੇ ਨਹੀਂ ਅਸੀਂ ਨਹੀਂ ਕਰ ਸਕਦੇ ਐਦਾ ਭੇਜ ਨਹੀਂ ਸਾਡੇ ਸਾਡੇ ਪ੍ਰੋਟੋਕਾਲਸ ਨੇ ਤੁਸੀਂ ਬਾਰ ਕੋਡ ਪ੍ਰੋਟेक्टेड ਹੈ ਤੁਸੀਂ ਸਾਡੇ ਆਫਿਸ ਆ ਜਾਓ ਤੇ ਮੈਂ ਕਿਹਾ ਚਲੋ ਠੀਕ ਹੈ ਇਹਨਾਂ ਕਹਿ ਰਹੇ ਨੇ ਤਾਂ ਕੁਝ ਜੈਨੂਇਨ ਥਿੰਗ ਜੈਨੂਇਨ ਹੋਈ ਗਿਆ ਤਾਂ ਕੰਮ ਤੇ ਆਫਿਸ ਆ ਗਏ ਅਸੀਂ ਐਸੇ ਕਰਕੇ ਆਫਿਸ ਆਏ ਨਹੀਂ ਤਾਂ ਸਾਨੂੰ ਆਨ ਦਾ ਮਤਲਬ ਹੀ ਨਹੀਂ ਕੋਈ ਸੀ ਤੇ ਇੱਥੇ ਆ ਕੇ ਇਹਨਾਂ ਨੂੰ ਕਿਹਾ ਤੁਸੀਂ ਸਾਨੂੰ ਵੀਜ਼ਾ ਦਿਖਾਓ ਇਹ ਟਾਲ ਮਟੋਲ ਕਰਦੇ ਰਹੇ ਕੱਲ ਅਸੀਂ ਸਾਰਾ ਦਿਨ ਵੇਟ ਕਰਦੇ ਰਹੇ ਆ ਇੱਕ ਅੰਕੁਸ਼ ਨਾਮ ਦਾ ਮੁੰਡਾ ਹੈਗਾ ਇਹਨਾਂ ਦੇ ਇੱਕ ਇਹ ਤੇ ਇਹਨਾਂ ਨੂੰ ਕਹਿ ਸਾਨੂੰ ਦਿਖਾ ਦਿਓ ਪਹਿਲਾਂ ਕਹਿ ਰਹੇ ਸੀ ਅੰਕੁਸ਼ ਚੰਡੀਗੜ੍ਹ ਤੋਂ ਆ ਰਿਹਾ ਔਨ ਹਿਸ ਵੇ ਹੈ ਅਸੀਂ ਚਲੋ ਦਰਬਾਰ ਸਾਹਿਬ ਚਲੇ ਗਏ ਮੱਥਾ ਟੇਕਣ ਉਸ ਤੋਂ ਬਾਅਦ ਫਿਰ ਫੋਨ ਕੀਤਾ ਕਹਿੰਦਾ ਭਾਜੀ ਮੈਂ ਹੁਣੇ ਪਹੁੰਚਿਆ ਹੀ ਆ ਮੈਂ ਤੁਹਾਨੂੰ 10 ਮਿੰਟ ਚ ਅਪਡੇਟ ਕਰਦਾ ਫੋਨ ਸਵਿਚ ਆਫ ਕਰ ਲਿਆ ਅਸੀਂ ਫਿਰ ਇੱਕ ਦਿਨ ਹੋਰ ਰੋਕੇ ਵੀ ਚਲੋ ਸਵੇਰੇ ਮਿਲ ਕੇ ਜਾਂਦੇ ਹਾਂ ਇਹਨਾਂ ਨੂੰ ਸਵੇਰੇ ਇਹਨਾਂ ਦੇ ਆਫਿਸ ਗਏ ਆ ਵੀ ਹਾਂਜੀ ਭਾਜੀ ਆਹ ਲੋ ਤੁਹਾਨੂੰ ਵੀਜ਼ਾ ਦਿਖਾਓ ਅਸੀਂ ਵੈਰੀਫਾਈ ਕਰੀਏ ਉਹਨੂੰ ਵੀ ਸ਼ੋਰ ਕਰੀਏ ਵੀ ਓਕੇ ਜੈਨੂਇਨ ਵੀਜ਼ਾ ਆਪਣੀ ਪੇਮੈਂਟ ਲੈ ਲਓ ਤੁਸੀਂ ਬਸ ਉਸੇ ਗੱਲ ਤੋਂ ਇਹਨਾਂ ਨੇ ਯਾ ਵੀ ਕਿਸੇ ਠ ਪੈਸੇ ਖੋਣ ਵਾਲਾ ਕੰਮ ਕੀਤਾ ਇਹਨਾਂ ਨੇ ਬੌਂਸਰ ਸਾਦ ਕੇ ਕਿੱਦਾਂ ਹੋਇਆ ਸੀ ਤੁਹਾਡੇ ਨਾਲ ਗੱਲਬਾਤ ਸ਼ੁਰੂ ਹੁੰਦੀ ਹੈ ਜਦੋਂ ਉਹਨਾਂ ਵੱਲੋਂ ਬੌਂਸਰ ਤੁਸੀਂ ਕਿਹਨੂੰ ਬੁਲਾਏ ਜਾਂਦੇ ਨੇ ਉਸ ਸਮੇਂ ਉੱਥੇ ਕੌਣ ਸੀ ਤੁਸੀਂ ਕਿੰਨੇ ਜਾਣੇ ਸੀ ਅਸੀਂ 4 ਜਣੇ ਸੀ ਮੈਂ ਮੈਂ ਮੇਰੇ ਨਾਲ ਇੱਕ ਰੁਦਰਪੁਰ ਤੋਂ ਆਏ ਨੇ ਮੇਰੇ ਫ੍ਰੈਂਡ ਉਹ ਨੇ ਤੇ ਇੱਥੇ ਮੇਰੇ ਦੋ ਫ੍ਰੈਂਡ ਹੋਰ ਨੇ ਹਾਂਜੀ ਉਹ ਮੇਰੇ ਬੌਂਸਰ ਆਂਦੇ ਨੇ ਫਿਰ ਕਿਵੇਂ ਮਾਮਲਾ ਸ਼ੁਰੂ ਹੁੰਦਾ ਉਹ ਹੱਥਾ ਪਾਈ ਸ਼ੁਰੂ ਕਰਦੇ ਮਾਰਨ ਮਾਰਕੋਟਾਈ ਸ਼ੁਰੂ ਕਰ ਦਿੰਦੇ ਨੇ ਠੀਕ ਹੈ ਜੀ ਤੇ ਅੰਦਰੋਂ ਮਤਲਬ ਬਲਾਕ ਕਰ ਲੈਂਦੇ ਨੇ ਆਫਿਸ ਬਾਹਰ ਨਹੀਂ ਜਾਣ ਦਿੱਤੇ ਜੇ ਤਾਂ ਬੰਦੀ ਬਣਾ ਲੈਂਦੇ ਕਿਸੇ ਨੂੰ ਵੀ ਅਸੀਂ ਬ ਤੇ ਮਾਰਕਟਾਈ ਹਟਕਿਰਤ ਕਰਨੀ ਆ। ਤੁਸੀਂ ਆਪਣੇ ਨੂੰ ਕਿਵੇਂ ਛਡਾ ਕੇ ਪੁਲਿਸ ਨੂੰ ਹਾਂ ਪੁਲਿਸ ਨੂੰ ਮੇਰੇ ਫਰੈਂਡ ਨੇ ਔਰ ਉਸੇਲੇ ਹਸੋਂ ਨੰਬਰ ਤੇ ਕਾਲ ਕਰਤਾ। ਉਹਨੇ ਚਰ ਨੂੰ ਇੱਥੇ ਆ ਗਏ ਸੀ ਆਫੀਸਰ ਤੇ ਉਦੋਂ ਫਿਰ ਅਸੀਂ ਬਾਹਰ ਆਏ ਆ ਫਿਰ ਅਸੀਂ ਥਾਣੇ ਤੇ ਕੰਪਲੇਂਟ ਦਿੱਤੀ ਆ ਉਹਨਾਂ ਦਾ ਮੈਡੀਕਲ ਕਰਾਇਆ ਤੇ ਹੁਣ ਫਿਰ ਅਸੀਂ ਥਾਣੇ ਦੇ ਬਾਹਰ ਆਈਆਂ ਮਤਲਬ ਗੱਲ ਕਰਨ ਆਏ। ਜਰਮਨ ਇਮੀਗ੍ਰੇਸ਼ਨ ਪ੍ਰਾਈਵੇਟ ਲਿਮਟਿਡ ਬੀ ਬਲਾਕ ਐਸ ਸੀਓ 26 ਰਣਜੀਤ ਐ ਵੀ ਨਹੀਂ। ਹੁਣ ਵੀ ਐਲ ਸੀ ਸੀ ਦੇ ਉੱਪਰ ਹੈ। ਕੀ ਕਰਨਾ ਹੈ ਪ੍ਰੋਸੈਸ? ਪ੍ਰੋਸੈਸ ਹੈ ਹੀ ਇਹਨਾਂ ਨੂੰ ਜਿਨ੍ਹਾਂ ਨੇ ਬਾਉਂਸਰ ਬੁਲਾਏ ਨੇ ਇਹਨਾਂ ਨੂੰ ਅੰਦਰ ਕੀਤਾ ਕਿ ਅੱਜ ਕਿਸੇ ਦੇ ਉਤੇ ਅਟੈਂਪਟ ਟੂ ਮਤਲਬ ਮਰਡਰ ਲਾ ਲੋ ਇਹ ਸਾਫ ਸੀ ਜੇ ਨਾ ਅਸੀਂ ਵਿਚਵਚਾ ਕਰਦੇ ਉਹਨਾਂ ਨੇ ਤਾਂ ਇਹੋ ਜਿਹਾ ਡੰਡਾ ਚੁੱਕ ਲਿਆ ਹੋਇਆ ਸੀ ਮਾਰਨ ਲਈ ਉਹਨਾਂ ਨੇ ਤਾਂ ਮਾਰ ਦੇਣਾ ਸੀ ਕਿਰ ਸਾਫ ਦੀ ਮੰਨ ਕਰਦੇ ਇਹ ਸਾਹਿਬ ਇਹਨਾਂ ਨੂੰ ਅੱਜ ਬਲੇ ਫੜ ਕੇ ਅੰਦਰ ਕੀਤਾ ਜਾਵੇ ਨਾਨ ਨਾਨ ਅਵੇਲੇਬਲ ਵਾਰੈਂਟ ਇਸ਼ੂ ਹੋਣ ਇਹਨਾਂ ਦੇ ਇਮੀਡੀਏਟਲੀ ਇਹ ਮਰਚ ਇੱਕ ਇਮੀਗ੍ਰੇਸ਼ਨ ਦੇ ਵਿੱਚ ਕਿਸੇ ਵੱਲੋਂ ਕੰਪਲੀਟ ਰਿਪੋਰਟ ਕੀਤੀ ਗਈ ਹੈ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਉਹਨਾਂ ਨੂੰ ਸਟੇਕ ਕਿਹਨੇ ਕਰਦਾ ਮੈਂ ਐਸੇ ਸੁਰਿੰਦਰ ਸਿੰਘ ਬੋਲਦਾ थाना ਰਜੀਤ ਰਵਨੀ ਤੋਂ ਕੋਈ ਉਹਨਾਂ ਦੀ ਤਰਖਾਸਤ ਆਈ ਹੈ ਉਹਨਾਂ ਨੂੰ ਡਾਕਟਰ ਕੱਟ ਦਿੱਤਾ ਵਾ ਦੂਸਰੀ ਪਾਰਟੀ ਵੱਲੋਂ ਵੀ ਆਈ ਹੈ ਇਮੀਗ੍ਰੇਸ਼ਨ ਵੱਲੋਂ ਵੀ ਖਾੜੇ ਕੋਮਪਲੇਟ ਆਈ ਹੈ ਤੇ ਜੋ ਕੀ ਉਹ ਰਿਜ਼ਲਟ ਆਏਗਾ ਰਿਜ਼ਲਟ ਦੇ ਮੁਤਾਬਕ ਜੋ ਬੰਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਨੂੰ ਡਾਕਟਰ ਕੱਟ ਕੇ ਦਿੱਤਾ ਹਸਪਤਲ ਗਏ ਆ ਉਹਨਾਂ ਵੱਲੋਂ ਕਹਿ ਰਹੇ ਕਿ ਸਾਡੇ ਨਾਲ ਠੱਗੀ ਮਾਰੀ ਗਈ ਹੈ ਤੁਹਾਨੂੰ ਵੀ ਉਹ ਤੇ ਜਾਂਚ ਕਰਾਂਗੇ ਜੀ ਕੇਸ ਦੀ ਜਾਂਚ ਕਰਾਂਗੇ ਬੁਲਾਵਾਂਗੇ ਉਹਨਾਂ ਨੂੰ ਵੀ ਜੋ ਵੀ ਬੰਦੀ ਹੋਈ ਕਾਰਵਾਈ ਕਰਾਂਗੇ